ਪਰ ਉਹ ਸਾਡੀ ਪੈਲੀ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਹੁਣ ਵੀ ਮਤਲਬ ਉਸ ਤੋਂ ਬਾਅਦ ਝੋਨਾ ਅਸੀਂ ਲਾਇਆ ਹੈ, ਕਬਜ਼ਾ ਸਾਡਾ ਸੀ, ਇਹਨਾਂ ਨੇ ਧੱਕੇ ਨਾਲ ਸਾਡਾ ਝੋਨਾ ਵੱਢਿਆ ਪਹਿਲਾਂ।
ਸਾਡਾ ਸਾਰਾ ਪਿੰਡ ਸਾਥ ਦਿੰਦਾ ਰਿਹਾ ਪਹਿਲਾਂ, ਸਾਡੇ ਨਾਲ ਹੀ ਸੀ।
ਮੈਂ ਤਾਂ ਜੀ ਸੋਚਦਾ ਹੈ ਵੀ ਜੋ ਵੀ ਲੈਣ ਦੇਣ ਇਹਨਾਂ ਕਰਕੇ ਇਹਨਾਂ ਦਾ ਰਾਜੀਨਾਮਾ ਹੋਵੇ, ਜਿਹੜਾ ਇਹਨੇ ਝੋਨਾ ਲਾਇਆ ਸੀ, ਝੋਨਾ ਇਹਨੂੰ ਮਿਲਣਾ ਚਾਹੀਦਾ।
ਫਾਜ਼ਿਲਕਾ ਦੇ ਪਿੰਡ ਓਝਾਂਵਾਲੀ ਦੇ ਕਿਸਾਨ ਪ੍ਰਗਟ ਸਿੰਘ ਅਤੇ ਕੁਲਦੀਪ ਸਿੰਘ ਨੇ ਪਿੰਡ ਓਝਾਂਵਾਲੀ ਦੇ ਵਿੱਚ ਆਪਣੀ ਲਗਭਗ 2 ਕਿੱਲੇ ਜ਼ਮੀਨ ਤੇ ਪਿੰਡ ਵਾਸੀ ਗੁਰਮੇਲ ਸਿੰਘ ਤੇ ਕਬਜ਼ਾ ਕਰਨ ਦੇ ਦੋਸ਼ ਲਗਾਏ ਹਨ। ਇਸ ਮੌਕੇ ਪੁੱਜੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਹਲਾਦ ਸਿੰਘ ਧਾਲੀਵਾਲ ਨੇ ਵੀ ਕਿਸਾਨ ਨੂੰ ਇਨਸਾਫ ਦੇਣ ਦੀ ਮੰਗ ਕੀਤੀ ਹੈ। ਜ਼ਿਕਰਯੋਗ ਹੈ ਕਿ ਇਹ ਮਸਲਾ ਫਾਜ਼ਿਲਕਾ ਕੋਰਟ ਦੇ ਵਿੱਚ ਵਿਚਾਰਾਧੀਨ ਹੈ। ਇਸ ਲਈ Fazilka TV social media ਕਿਸਾਨ ਪ੍ਰਗਟ ਸਿੰਘ ਅਤੇ ਕੁਲਦੀਪ ਸਿੰਘ ਵੱਲੋਂ ਲਗਾਏ ਗਏ ਦੋਸ਼ਾਂ ਦੀ ਪੁਸ਼ਟੀ ਨਹੀਂ ਕਰਦਾ। ਸਾਡਾ ਇਸ ਵੀਡੀਓ ਨੂੰ ਦਿਖਾਉਣ ਦਾ ਮਕਸਦ ਕਿ ਅਗਰ ਕਿਸਾਨ ਪ੍ਰਗਟ ਸਿੰਘ ਅਤੇ ਕਿਸਾਨ ਕੁਲਦੀਪ ਸਿੰਘ ਨਾਲ ਕਿਤੇ ਵੀ ਕਿਸੇ ਤਰ੍ਹਾਂ ਦੀ ਜ਼ਿਆਦਤੀ ਜਾਂ ਧੱਕੇਸ਼ਾਹੀ ਹੋ ਰਹੀ ਹੈ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਖੇਤੀਬਾੜੀ ਜੀ।
ਕੀ ਮਸਲਾ, ਕੀ ਸਮੱਸਿਆ ਕੀ ਤੁਹਾਡੀ, ਮੁੱਦਾ ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ?
ਸਮੱਸਿਆ ਸਾਰੇ ਵੀ ਸਾਡੀ ਪੈਲੀ ਇਹ ਪੁਰਾਣੀ ਸਾਡੀ ਪੈਲੀ, ਗਰਦੌਰੀ ਸਾਰੀ ਜਾਂ ਸਾਡੀ ਹੈ ਪੈਲੀ। ਅਸੀਂ ਇਹਨਾਂ ਨੂੰ ਪੈਲੀ ਗਹਿਣੇ ਦਿੱਤੀ ਸੀ।
ਕਿਹਨਾਂ ਨੂੰ ਦਿੱਤੀ ਜੀ ਗਹਿਣੇ?
ਇਹ ਗੁਰਮੇਲ ਸਿੰਘ ਨੂੰ, ਤੇ ਇਹਨਾਂ ਨੂੰ ਪੈਸੇ ਵੀ ਅਸੀਂ ਵਾਪਸ ਦੇ ਚੁੱਕੇ ਹਾਂ। ਇਹਨਾਂ ਨੇ ਸਾਨੂੰ ਪੈਲੀ
ਪੈਸੇ ਕਿੰਨੇ, ਕੀ ਲਏ ਸੀ, ਕੀ ਲੈਣ ਦੇਣ ਸੀ ਪੈਸੇ?
ਮਤਲਬ 6 ਕੁ ਲੱਖ ਰੁਪਈਆ ਹੈਗਾ ਸੀ।
ਤੁਸੀਂ ਲਿਆ ਸੀ?
ਹਾਂਜੀ।
ਉਹਨਾਂ ਕੋਲੋਂ?
ਹਾਂਜੀ, ਤੇ ਜਿਹੜਾ ਉਹਨਾਂ ਨੂੰ ਅਸੀਂ ਵਾਪਸ ਵੀ ਦੇ ਚੁੱਕੇ ਹਾਂ, ਪਰ ਉਹ ਸਾਡੀ ਪੈਲੀ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਹੁਣ ਵੀ ਮਤਲਬ ਉਸ ਤੋਂ ਬਾਅਦ ਝੋਨਾ ਅਸੀਂ ਲਾਇਆ ਹੈ, ਕਬਜ਼ਾ ਸਾਡਾ ਸੀ, ਇਹਨਾਂ ਨੇ ਧੱਕੇ ਨਾਲ ਸਾਡਾ ਝੋਨਾ ਵੱਢਿਆ। ਪਹਿਲਾਂ ਸਾਡਾ ਸਟੇ ਵੀ ਹੋਇਆ ਸੀ ਤੇ ਉਸ ਤੋਂ ਬਾਅਦ ਪੁਲਿਸ ਵੀ ਮੈਨੂੰ ਧਮਕੀਆਂ ਦਿੰਦੀ ਰਹੀ ਵੀ ਉਹਨਾਂ ਦਾ ਸਟੇ ਹੋ ਗਿਆ ਹੈ ਤੇ ਤੁਸੀਂ ਝੋਨਾ ਵੱਢੋ। ਉਹ ਪੁਲਿਸ ਆਈ ਨਾਲ ਤੇ ਸਾਡੇ ਘਰੇ ਵੀ ਗਈ ਰਹੀ, ਇੱਥੇ ਵੀ ਪੁਲਿਸ ਖੜੀ ਰਹੀ ਨਾਲ ਆ ਕੇ।
ਕਿੱਥੋਂ ਦੀ ਪੁਲਿਸ ਸੀ?
ਫਾਜ਼ਿਲਕਾ ਦੀ। ਤੇ ਘਰੇ ਜਾ ਕੇ ਮੈਨੂੰ ਪੁਲਿਸ ਵਾਲੇ ਵੀ ਧਮਕੀਆਂ ਦਿੰਦੇ ਰਹੇ, ਤੂੰ ਉਹਨਾਂ ਦਾ ਸਟੇ ਹੋ ਗਿਆ ਹੈ।
ਕੌਣ ਸੀ ਪੁਲਿਸ ਵਾਲੇ? ਕੋਈ ਸਾਰੇ ਤਾਂ ਨਹੀਂ?
ਰਵੀ ਕੁਮਾਰ ASI ਸੀ, ਜਿਹੜਾ ਘਰੇ ਸਾਡੇ ਗਿਆ ਹੈ, ਸਾਨੂੰ ਆਂਹਦਾ ਵੀ ਝੋਨਾ ਉਹਨਾਂ ਨੇ ਵੱਢਣਾ ਹੈ, ਤੇ ਉਹਨਾਂ ਨੂੰ ਕੋਲ ਵਢਾਇਆ, ਇਹਨਾਂ ਕੋਲ ਖਲੋ ਕੇ ਵਢਾਇਆ ਉਹਨਾਂ ਨੇ ਝੋਨਾ। ਇਹ ਸਾਨੂੰ ਇਹ ਜਵਾਬ ਦੇਣ ਵੀ ਇਹਨਾਂ ਕੋਲ ਕੀ ਪ੍ਰੋਡਕਸ਼ਨ ਸੀ, ਕਿੱਥੋਂ ਇਹਨਾਂ ਨੇ ਕਿਹੜੇ ਕਿਸ ਕਾਰਨ ਇਹਨਾਂ ਝੋਨਾ ਵਢਾਇਆ ਹੈ। ਜਿਨ੍ਹਾਂ ਨੇ ਵਢਾਇਆ ਦੱਸਣ ਸਾਨੂੰ ਇਸ ਕਾਰਨ ਵੀ ਸਾਡੀ ਜ਼ਮੀਨ ਤੇ ਉਹਨਾਂ ਝੋਨਾ ਵਢਾਤਾ ਹੈ, ਝੋਨਾ ਹੀ ਵਢਾਤਾ ਹੈ, ਆਹ ਕਰਚੇ ਵੀ ਸਾਰੇ ਵੱਢੇ ਪਏ ਨੇ। ਹੁਣ ਸਾਡੀ ਜ਼ਮੀਨ ਉਹ ਦੱਬਣਾ ਚਾਹੁੰਦੇ ਨੇ।
ਕਿਹੜੇ ਰਕਬੇ ਅੰਦਰ ਆਉਂਦੀ ਜੇ, ਪਿੰਡ ਦਾ ਕਿਹੜਾ ਰਕਬਾ?
ਪਿੰਡ ਓਝਾਂਵਾਲੀ ਦਾ ਜੀ।
ਜਿਨ੍ਹਾਂ ਤੁਸੀਂ ਨਾਂ ਲੈ ਰਹੇ ਹੋ, ਕਬਜ਼ਾ ਕੀਤਾ ਉਹਨਾਂ ਨੇ।
ਹਾਂਜੀ।
ਕੋਰਟ ਕੇਸ ਚੱਲ ਰਿਹਾ?
ਹਾਂ, ਕੋਰਟ ਕੇਸ ਵੀ ਸਾਡਾ ਚੱਲ ਰਿਹਾ।
ਹਾਂ, ਕਿੰਨੇ ਕਿੱਲੇ ਦਾ ਜੀ ਜ਼ਮੀਨ?
ਇਹ ਕਨਾਲ ਘੱਟ 2 ਕਿੱਲੇ ਜੀ, 15 ਕਨਾਲਾਂ।
ਉਹ ਤੁਹਾਡੇ ਕਿੰਨੇ ਕਿੰਨੇ ਪਰਿਵਾਰ ਦੇ ਨਾਂ ਤੇ ਨੇ?
ਕੁਲਦੀਪ ਸਿੰਘ ਤੇ ਪ੍ਰਗਟ ਸਿੰਘ ਦੇ ਨਾਂ।
ਉਹਨਾਂ ਕੋਲ ਲਿਖ ਪੜ੍ਹ ਹੈਗੀ? ਤੁਸੀਂ ਕਬਜ਼ਾ ਕਿਵੇਂ ਕਰ ਲਿਆ ਉਹਨਾਂ ਨੇ? ਕੋਈ ਲਿਖ ਕੇ ਦਿੱਤਾ ਕੋਈ ਤੁਸੀਂ?
ਉਹ ਸਰ ਉਹਨਾਂ ਕੋਲ ਗਹਿਣੇ ਵਾਲੀ ਜਿਹੜੀ ਹੈ ਕੱਚੀ ਜਿਹੜੀ ਲਿਖ ਪੜ੍ਹ ਹੈਗੀ ਹੈ, ਤੇ ਉਹ ਪਤਾ ਨਹੀਂ ਹੁਣ ਉਹਦੇ ਮਤਲਬ ਕਿਸ ਤਰ੍ਹਾਂ ਉਹਨਾਂ ਕੀਤਾ ਕੀ ਨਹੀਂ ਕੀਤਾ, ਉਹ ਸਾਨੂੰ ਨਹੀਂ ਇਸ ਗੱਲ ਦਾ ਪਤਾ।
ਇਸ ਬਾਬਤ ਤੁਸੀਂ ਕੋਈ ਐਸਐਸਪੀ ਸਾਹਿਬ ਨੂੰ ਕੋਈ ਦਰਖਾਸਤ ਦਿੱਤੀ ਲਿਖਤ ਵਿੱਚ?
ਹਾਂ, ਐਸਐਸਪੀ ਨੂੰ ਵੀ ਅਸੀਂ ਦਰਖਾਸਤ ਦਿੱਤੀ ਹੈ, ਸਦਰ ਥਾਣੇ ਫਾਜ਼ਿਲਕਾ ਵੀ ਦਰਖਾਸਤ ਦਿੱਤੀ ਹੈ, ਤਾਂ ਜਿੰਨਾ ਸਾਰੀ ਉਹਨਾਂ ਦੀ ਸਪੋਰਟ ਕਰ ਰਹੇ ਨੇ ਸਾਰੇ।
ਦਰਖਾਸਤ ਦਿੱਤੀ ਤਾਂ ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਸਾਡੀ ਨਹੀਂ ਕੀਤੀ, ਨਾ ਹੀ ਸਾਡੀ ਕਿਸੇ ਨੇ ਸੁਣੀ ਉਹ ਗੱਲ।
ਹੁਣ ਕੀ ਮੰਗ ਕੀ ਕਰਨੇ ਜੀ ਅੱਜ?
ਸਾਡੀ ਪੈਲੀ, ਸਾਡਾ ਕਬਜ਼ਾ ਛੱਡਣ, ਅਸੀਂ ਆਵਦੀ ਬੀਜਣੀ, ਉਹ ਧੱਕੇ ਨਾਲ ਆ ਕੇ ਵੱਢ ਕੇ ਲੈ ਗਏ ਨੇ।
ਜੇ ਕੋਰਟ ਦੇ ਵਿੱਚ ਵਿਚਾਰਾਧੀਨ ਇਹ ਫੈਸਲਾ ਤੇ ਮਾਮਲਾ ਤੇ ਉਹਨਾਂ ਵੱਲੋਂ ਕੋਰਟ ਦੇ ਵੱਲੋਂ ਕੀ ਆਦੇਸ਼ ਦਿੱਤੇ ਗਏ ਨੇ ਜਾਂ ਕੁਝ?
ਸਾਨੂੰ ਪਹਿਲਾਂ ਸਟੇ ਮਿਲਿਆ ਸੀ ਸਰ। ਹੁਣ ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਆਂਹਦੇ ਸਾਨੂੰ ਸਟੇ ਮਿਲ ਗਿਆ, ਪਰ ਉਹਨਾਂ ਨੂੰ ਕੋਈ ਸਟੇ ਨਹੀਂ ਮਿਲਿਆ। ਮੈਂ ਵਕੀਲ ਸਾਹਿਬ ਨੇ ਵੀ ਗੱਲ ਕੀਤੀ, ਉਹਨਾਂ ਨੂੰ ਕੋਈ ਸਟੇ ਨਹੀਂ ਮਿਲਿਆ। ਪਰਮਿਸ਼ਨ ਤੋਂ ਬਗੈਰ ਹੀ ਉਹਨਾਂ ਨੇ ਜਾ ਕੇ ਝੋਨਾ ਵੱਢ ਲਿਆ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਹੀ ਵੀ ਸਾਡਾ ਜਿਹੜਾ ਪੈਲੀ ਉਹ ਛੱਡਣ, ਤੇ ਨਹੀਂ ਛੱਡਦੇ ਨਾ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਤੁਹਾਡਾ ਤੇ ਮੁੱਦਾ ਕੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ?
ਮੇਰਾ ਨਾਮ ਸਰ ਕੁਲਦੀਪ ਸਿੰਘ ਹੈ। ਇਹ ਮੇਰਾ ਬ੍ਰਦਰ ਪ੍ਰਗਟ ਸਿੰਘ ਵੱਡਾ। ਇਹ ਸਾਡਾ 2 ਕਿੱਲੇ ਝੋਨਾ ਸੀ ਤੇ ਵੱਢ ਲਗੇ ਧੱਕੇ ਨਾਲ, ਲਾਇਆ ਵੀ ਅਸੀਂ ਸੀ, ਸਾਰੇ ਪ੍ਰੂਫ ਨੇ। ਰਵੀ ਕੁਮਾਰ ਕੋਈ ਏਐਸਆਈ ਹੈ ਥਾਣੇਦਾਰ। ਹੁਣ ਉਹ ਦੱਸਦੇ ਵੀ ਜੱਜ ਦਾ ਫੈਸਲਾ ਵੱਡਾ ਕਿ ਰਵੀ ਕੁਮਾਰ ਦਾ ਵੱਡਾ ਹੈ? ਜੱਜ ਨੇ ਜਦੋਂ ਸਟੇ ਲਾਇਆ ਤੇ ਜੱਜ ਤੋਂ ਰਵੀ ਕੁਮਾਰ ਵੱਡਾ ਥੋੜਾ ਹੋ ਗਿਆ, ਜੱਜ ਤੋਂ ਵੱਡਾ ਤਾਂ ਨਹੀਂ ਨਾ ਹੋ ਸਕਦਾ ਸਰ। ਤੇ ਉਹਨਾਂ ਨੇ ਕੋਈ ਕੰਮ ਕੀਤੇ, ਪੁਲਿਸ ਨੇ ਘਰੇ ਆਬਜੈਕਸ਼ਨ ਲਾਈ ਰੱਖੀ, ਇਹਨਾਂ ਨੂੰ ਘਰੇ ਬੰਦ ਕੀਤੀ ਰੱਖਿਆ ਤੇ ਅੱਧੀ ਪੁਲਿਸ ਇੱਥੇ ਆ ਗਈ, ਅੱਧੀ ਘਰੇ ਬੰਦ ਕੀਤੀ ਰੱਖੀ।
ਤੁਹਾਡਾ ਕਿਸੇ ਨੇ ਸਾਥ ਨਹੀਂ ਦਿੱਤਾ ਜੀ, ਜਿਵੇਂ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਸਹਿਯੋਗੀ ਨੇ ਕੋਈ ਸਾਥ ਨਹੀਂ ਦਿੱਤਾ?
ਉਹ ਸਾਰਾ ਜਦੋਂ ਪੁਲਿਸ ਇਨਵੋਲਵ ਹੋ ਗਈ, ਫਿਰ ਪੁਲਿਸ ਦੇ ਵਿੱਚ ਚੱਕਰ ਚ ਨਹੀਂ ਨਾ ਹੋ ਜਾਂਦਾ। ਹੁਣ ਤਾਂ ਸਾਡਾ ਸਾਰਾ ਪਿੰਡ ਸਾਥ ਦਿੰਦਾ ਰਿਹਾ ਪਹਿਲਾਂ, ਸਾਡੇ ਨਾਲ ਹੀ ਸੀ।
ਇਹ ਜਮਾਬੰਦੀ ਗਿਰਦਾਵਰੀ ਤੁਹਾਡੇ ਨਾਂ ਤੇ?
ਸਾਡੇ ਨਾਂ ਜੀ ਸਰ, ਕੋਰਟ ਦੇ ਵਿੱਚੋਂ ਸਾਡਾ ਜੱਜ ਦਾ ਫੈਸਲਾ ਹੈ, ਗਰਦੌਰੀ ਸਾਡੀ 35 ਸਾਲ ਦੀ, ਇੱਕ ਦਿਨ ਦੀ ਨਹੀਂ ਹੈ, 35 ਸਾਲ ਦੀ।
ਜਿਹੜੇ ਦੂਜੀ ਪਾਰਟੀ ਕੋਲੋਂ ਪੈਸੇ ਲਏ ਸੀ, ਉਹ ਮੋੜਤੇ ਸੀ ਜੀ?
ਹਾਂਜੀ, ਹਾਂਜੀ।
ਤੇ ਹੁਣ ਕੀ ਮੰਗ ਕੀ ਤੁਹਾਡੀ?
ਸਾਡੀ ਮੰਗ ਹੈ ਸਾਡੀ ਜ਼ਮੀਨ ਸਾਨੂੰ ਵਾਪਸ ਕਰ।
ਝੋਨੇ ਦੇ ਪੈਸੇ ਵਾਪਸ ਕੀਤੇ।
ਝੋਨੇ ਦੇ ਪੈਸੇ ਵੀ ਦੇਣ ਸਾਨੂੰ, ਜਿਹੜਾ ਝੋਨਾ ਧੱਕੇ ਨਾਲ ਵੱਢ ਲਗੇ ਨੇ।
ਜੀ ਪ੍ਰਧਾਨ ਜੀ, ਅੱਜ ਤੁਸੀਂ ਓਝਾਂ ਵਾਲੀ ਪਿੰਡ ਪਹੁੰਚੇ ਹੋ, ਤੁਹਾਨੂੰ ਇਹ ਕਿਸਾਨ ਵੱਲੋਂ ਬੁਲਾਇਆ ਗਿਆ, ਕੀ ਮਸਲਾ, ਕੀ ਮੁੱਦਾ ਕੀ ਤੁਹਾਡੇ?
ਸਾਡੇ ਧਿਆਨ ਦੇ ਵਿੱਚ ਇਹ ਹੈ ਜੀ ਵੀ ਇਹ ਕਿਸਾਨ ਕਹਿੰਦਾ ਵੀ ਇਹ ਜ਼ਮੀਨ ਮੇਰੀ ਹੈ, ਝੋਨਾ ਮੈਂ ਲਾਇਆ ਹੈ। ਪਰ ਕੱਲ੍ਹ ਪੁਲਿਸ ਨੇ ਆ ਕੇ ਨਾਲ ਕੋਈ ਰਵੀ ਕੁਮਾਰ ਥਾਣੇਦਾਰ ਸਦਰ ਦਾ ਹੈਗਾ ਹੈ, ਉਹਨੇ ਆ ਕੇ ਨਾਲ ਪੁਲਿਸ ਪ੍ਰੋਟੈਕਸ਼ਨ ਦੇ ਕੇ ਪੁਲਿਸ ਹੀ ਝੋਨਾ ਵਢਾ ਕੇ ਲੈ ਗਈ ਹੈ। ਜੇ ਆਪਾਂ ਕਹੀਏ ਕੋਈ ਜ਼ਿਮੀਂਦਾਰ ਜਾਂ ਕੋਈ ਹੋਰ ਵੱਢ ਕੇ ਲੈ ਗਿਆ, ਉਹ ਤਾਂ ਆਪਾਂ ਤਾਂ ਆਪਣੇ ਕੋਲੇ ਉਹ ਗਏ ਨਹੀਂ, ਆਪਣੇ ਜ਼ਿਮੀਂਦਾਰ ਕੋਲੇ ਗਈ ਪੁਲਿਸ। ਰਵੀ ਕੁਮਾਰ ਥਾਣੇਦਾਰ ਸਦਰ ਦਾ, ਉਹ ਹੀ ਹੈ, ਉਹ ਹੀ ਝੋਨਾ ਵਢਾ ਕੇ ਲੈ ਗਿਆ ਹੈ। ਉਹਨੇ ਇਹਦੇ ਘਰ ਨੂੰ ਘੇਰਾ ਪਾਈ ਰੱਖਿਆ, ਇਹਨੂੰ ਬਾਹਰ ਨਹੀਂ ਆਉਣ ਦਿੱਤਾ ਜੀ।
ਕੀ ਤੁਹਾਨੂੰ ਤੁਹਾਡੀ ਗੱਲ ਕੀ ਸਮਝ ਆ ਰਿਹਾ, ਮੈਂ ਕੀ ਮਸਲਾ ਕੀ ਮਤਲਬ ਇਹਦੇ ਵਿੱਚ?
ਮੇਰੇ ਗੱਲ ਦੇ ਵਿੱਚ ਤਾਂ ਇਹਨਾਂ ਦੇ ਕਹਿਣ ਮੁਤਾਬਕ ਹੈ ਜੀ ਵੀ ਆਪਣੇ ਇਹ ਪੈਲੀ ਅਸੀਂ ਗਹਿਣੇ ਦਿੱਤੀ ਸੀ, ਗਹਿਣੇ ਦੇ ਪੈਸੇ ਮੋੜ ਚੁੱਕੇ ਹਾਂ ਤੇ ਪੈਲੀ ਸਾਡੀ ਹੈ ਤੇ ਅਸੀਂ ਸਾਰਾ ਕਾਨੂੰਨੀ ਹੱਕ ਹੈ ਸਾਡੇ ਕੋਲੇ। ਉਹਨਾਂ ਕੋਲੇ ਜੇ ਕੋਈ ਲਿਖ ਪੜ੍ਹ ਦੂਜੀ ਪਾਰਟੀ ਕੋਲੇ ਹੈਗੀ ਹੈ, ਉਹ ਵਿਖਾਵੇ ਤਾਂ ਕਬਜ਼ਾ ਅਸੀਂ ਉਹਨਾਂ ਨੂੰ ਦੇ ਦਿਆਂਗੇ, ਨਹੀਂ ਤਾਂ ਜ਼ਮੀਨ ਸਾਡੀ ਹੈ, ਕਬਜ਼ਾ ਸਾਡੇ ਕੋਲੇ ਰਹੇ।
ਤੁਹਾਡੇ ਕੋਲ ਆਇਆ ਮਸਲਾ ਇਹ ਤੁਹਾਡੀ ਤੁਸੀਂ ਲੱਖੋਵਾਲ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹੋ ਫਾਜ਼ਿਲਕਾ ਦੇ।
ਹਾਂਜੀ।
ਕਿੱਦਾਂ ਦੇਖਦੇ ਹੋ ਇਸ ਮਸਲਾ ਦਾ, ਕਿੱਦਾਂ ਖੜੇ ਹੋ ਇਸ ਕਿਸਾਨ ਨਾਲ ਜੀ?
ਮੈਂ ਤਾਂ ਜੀ ਸੋਚਦਾ ਹੈ ਵੀ ਜੋ ਵੀ ਲੈਣ ਦੇਣ ਇਹਨਾਂ ਕਰਕੇ ਇਹਨਾਂ ਦਾ ਰਾਜੀਨਾਮਾ ਹੋਵੇ। ਜਿਹੜਾ ਇਹਨੇ ਝੋਨਾ ਲਾਇਆ ਸੀ, ਝੋਨਾ ਇਹਨੂੰ ਮਿਲਣਾ ਚਾਹੀਦਾ ਹੈ। ਜੇ ਪੁਲਿਸ ਗਈ ਹੈ ਝੋਨਾ ਤਾਂ ਕਿਸਾਨ ਦਾ ਝੋਨਾ ਵਾਪਸ ਦੇਵੇ।
ਜੇ ਝੋਨਾ ਇਹਨਾਂ ਨੂੰ ਨਹੀਂ ਮਿਲਦਾ ਤੇ ਤੁਹਾਡੇ ਵੱਲੋਂ ਕਿੱਦਾਂ ਦਾ ਅੱਗੇ ਕਦਮ ਚੱਕਿਆ ਜਾਏਗਾ?
ਅਸੀਂ ਅੱਗੇ ਫਿਰ ਵੇਖਾਂਗੇ ਕਿਹੜੇ ਹਿਸਾਬ ਨਾਲ ਐਕਸ਼ਨ ਲੈਣਾ ਜੀ। ਅਜੇ ਪਹਿਲਾਂ ਤਾਂ ਪੁਲਿਸ ਖਿਲਾਫ ਹੀ ਐਕਸ਼ਨ ਲਵਾਂਗੇ। ਪੁਲਿਸ ਨੂੰ ਵੇਖਾਂਗੇ ਵੀ ਉਹਨੇ ਕੀ ਕਾਰਵਾਈ ਕੀਤੀ ਹੈ, ਕਿਸ ਬੇਸ ਤੇ ਝੋਨਾ ਵਢਾਇਆ ਹੈ ਤੇ ਜਾਂ ਜਿਹੜੀ ਵੀ ਅਸੀਂ ਇਹਨਾਂ ਨੇ ਦਰਖਾਸਤਾਂ ਦਿੱਤੀਆਂ, ਉਹਨਾਂ ਦੇ ਕੀ ਕਾਰਵਾਈ ਕੀਤੀ ਹੈ ਜੀ।
ਪੁਲਿਸ ਮੌਕੇ ਤੇ ਸੀਗੀ ਜਦੋਂ ਤੁਸੀਂ ਆਏ ਜਾਂ ਪੁਲਿਸ ਨੇ ਉਡਾਇਆ, ਜਿਵੇਂ ਕਿਹਾ ਜਾ ਰਿਹਾ ਲੋਕਾਂ ਨੂੰ?
ਕੱਲ ਜੀ ਜ਼ਿਮੀਂਦਾਰਾਂ ਦੇ ਦੱਸਣ ਮੁਤਾਬਕ ਹੈ ਵੀ ਸਾਡੇ ਘਰੇ ਚਾਰ ਪੰਜ ਪੁਲਿਸ ਵਾਲੇ ਬੈਠੇ ਰਹੇ ਆ, ਤਿੰਨ ਗੱਡੀਆਂ ਪੁਲਿਸ ਦੀਆਂ ਆਈਆਂ, ਬਾਕੀ ਇੱਥੇ ਫਿਰਦੇ ਰਹੇ। ਜਿਹੜੇ ਘਰੇ ਗਏ ਸੀਗੇ, ਉਹਨਾਂ ਦੇ ਵਿੱਚ ਇੱਕ ਰਵੀ ਕੁਮਾਰ ਐਸਆਈ ਸੀ, ਉਹਦੇ ਕਹਿਣ ਮੁਤਾਬਕ ਹੀ ਸਾਰਾ ਇਹ ਹੋਇਆ ਹੈ। ਜਾਂ ਪੁਲਿਸ ਦੱਸੇ ਵੀ ਫਲਾਨੇ ਸਾਨੂੰ ਅਦਾਲਤ ਨੇ ਆਖਿਆ ਹੈ, ਜਾਂ ਫਲਾਨੇ ਅਫਸਰ ਨੇ ਆਖਿਆ ਹੈ, ਤੇ ਜਾਂ ਸਾਨੂੰ ਆ ਫਲਾਨਾ ਸਬੂਤ ਵਿਖਾਇਆ ਇਹਨਾਂ ਨੇ ਵੀ ਸਾਡੀ ਪੈਲੀ ਇਹ ਝੋਨਾ ਵਢਾ ਕੇ ਕਿਉਂ ਲਿਜਾਂਦੇ ਅਸੀਂ।